ਮੈਟਰੋ ਵੈਨਕੂਵਰ ਦੇ ਵਿੱਚ ਡਰਾਈਵਰਾਂ ਨੇ ਰਾਤੋਂ ਰਾਤ ਗੈਸ ਦੀਆਂ ਕੀਮਤਾਂ ਵਿੱਚ ਇੱਕ ਧਿਆਨ ਦੇਣਯੋਗ ਗਿਰਾਵਟ ਦੇਖੀ ਹੈ। ਇਹ ਗਿਰਾਵਟ 6 ਸੈਂਟ ਦੀ ਸੀ। ਗੈਸ ਬਰੀ ਦੇ ਮੁਤਾਬਕ ਮੈਟਰੋ ਵੈਨਕੂਵਰ ਦੇ ਆਲੇ ਦੁਆਲੇ ਜ਼ਿਆਦਾਤਰ ਕੀਮਤਾਂ ਡਾਲਰ 2.08.9 ਦੇ ਆਸੇ-ਪਾਸੇ ਹੈ ਤੇ ਰਿਚਮੰਡ ਦੇ ਵਿੱਚ ਡਾਲਰ 2.04.9 ਤੱਕ ਘੱਟ ਹੋ ਸਕਦੀਆਂ ਨੇ। ਕੈਨੇਡੀਅਨਜ਼ ਫਾਰ ਅਫੋਰਡੇਬਲ ਐਨਰਜੀ ਦੇ ਪ੍ਰਧਾਨ ਨੇ ਇਹ ਗੱਲ ਕਹੀ ਹੈ ਕਿ ਇਸ ਖੇਤਰ ਦੇ ਵਿੱਚ 5 ਸੈਂਟ ਦੀ ਹੋਰ ਗਿਰਾਵਟ ਆਉਣ ਦੀ ਸੰਭਾਵਨਾ ਹੈ। ਜੋ ਅੱਜ ਰਾਤ ਤੱਕ ਕੋਈ ਇੰਤਜ਼ਾਰ ਕਰੇ ਤਾਂ 5 ਸੈਂਟ ਪ੍ਰਤੀ ਲੀਟਰ ਦੀ ਕਮੀ ਜਿਹੜੀ ਹੈ ਉਹ ਦੇਖੀ ਜਾ ਸਕਦੀ ਹੈ। ਇਸ ਲਈ ਮੈਟਰੋ ਵੈਨਕੂਵਰ ਵਿੱਚ ਚੋਟੀ ਦੀਆਂ ਕੀਮਤਾਂ ਡਾਲਰ 2.05.9 ਜਾਂ ਘੱਟ ਹੋਣਗੀਆਂ। ਕੀਮਤਾਂ ਲਗਭਗ ਡੇਢ ਹਫ਼ਤਾ ਪਹਿਲਾਂ ਉੱਥੇ ਵਾਪਸ ਆ ਜਾਣਗੀਆਂ, ਜਦੋਂ ਇਹ ਡਾਲਰ 2.20 ਪ੍ਰਤੀ ਲੀਟਰ ਤੱਕ ਵਧੀਆਂ। ਟਰਾਂਸ ਮਾਊਂਟੇਨ ਐਕਸਪੈਂਸ਼ਨ ਪਾਈਪਲਾਈਨ ਦੇ ਹੁਣ ਕਾਰਜਸ਼ੀਲ ਹੋਣ ਦੇ ਨਾਲ-ਨਾਲ ਹੋਰ ਬਚਤ ਵੀ ਹੋ ਸਕਦੀ ਹੈ। ਇੱਕ ਮਾਹਰ ਨੇ ਕਿਹਾ ਕਿ ਕੀਮਤਾਂ 10 ਤੇ 25 ਸੈਂਟ ਤੋਂ ਵੀ ਘਟਣਗੀਆਂ, ਪਰ ਅਸੀਂ ਨਹੀਂ ਜਾਣਦੇ ਕਿ ਚੀਜ਼ਾਂ ਕਿੱਥੇ ਸੈਟਲ ਹੋ ਰਹੀਆਂ ਨੇ। ਉਹਨਾਂ ਕਿਹਾ ਕਿ 9 ਸਾਲ ਪਹਿਲਾਂ ਤੱਕ ਲੋਅਰ ਮੇਨਲੈਂਡ ਨੇ ਐਡਮਿੰਟਨ ਵਿੱਚ ਫਿਊਲ ਦੀਆਂ ਕੀਮਤਾਂ ਇਕੱਠੇ ਟਰੈਕ ਕਰਨ ਦਾ ਰੁਝਾਨ ਸੀ, ਪਰ ਟਰਾਂਸ ਮਾਊਂਟੇਨ ਪਾਈਪਲਾਈਨ ਤੇ ਨਿਯਮਾਂ ਦੇ ਵਿੱਚ ਤਬਦੀਲੀਆਂ ਤੇ ਸੀਮਿਤ ਮਾਤਰਾ ਨੇ ਇਸ ਨੂੰ ਗੈਸੋਲੀਨ ਤੇ ਡੀਜ਼ਲ ਦੀ ਸਪੁਰਦਗੀ ਦੇ ਮੌਕੇ ਵਜੋਂ ਰੋਕ ਦਿੱਤਾ। ਮਤਲਬ BC ਵਧੇਰੇ ਸ਼ੁੱਧ ਬਾਲਣ ਖਰੀਦਣਾ, ਜੋ ਕਿ ਰੇਲ ਦੁਆਰਾ ਭੇਜਿਆ ਗਿਆ ਸੀ ਜਾਂ ਸੰਯੁਕਤ ਰਾਜ ਤੋਂ ਆਇਆ ਸੀ, ਨਤੀਜੇ ਵਜੋਂ ਉੱਚੀਆਂ ਕੀਮਤਾਂ ਹੁੰਦੀਆਂ ਨੇ। ਹੋ ਸਕਦਾ ਹੈ ਕਿ 2015 ਤੋਂ ਪਹਿਲਾਂ ਦੀ ਲਾਗਤ ਨਾ ਹੋਵੇ, ਪਰ ਉਹ ਵੈਨਕੂਵਰ ਵਿੱਚ ਕੀਮਤਾਂ ਨੂੰ ਐਡਮਿੰਟਨ ਬਰਾਬਰ ਆਉਣ ਦੀ ਉਮੀਦ ਕਰਦੇ ਨੇ। ਉਹਨਾਂ ਕਿਹਾ ਕਿ ਲੰਮੇ ਸਮੇਂ ਵਿੱਚ ਯੂਐਸ ਫਿਊਲ ਦੀ ਦਰਾਮਦ ਦੀ ਲਾਗਤ ਵੀ ਘੱਟ ਕਰ ਸਕਦੇ ਹੈ, ਕਿਉਂਕਿ ਟਰਾਂਸ ਮਾਊਂਟੇਨ ਪਾਈਪਲਾਈਨ ਰਾਹੀਂ ਉੱਚ ਕੀਮਤ ਤੇ ਕੈਨੇਡੀਅਨ ਤੇਲ ਦੀ ਵਧੀ ਹੋਈ ਬਰਾਮਦ ਕੈਨੇਡੀਅਨ ਡਾਲਰ ਦੀ ਕੀਮਤ ਨੂੰ ਵਧਾਉਂਦੀ ਹੈ। ਫੈਡਰਲ ਸਰਕਾਰ ਦੇ ਵੱਲੋਂ ਜਾਰੀ ਨਵੇਂ ਅੰਕੜੇ ਦਰਸਾਉਂਦੇ ਨੇ ਕਿ ਮਹਾਮਾਰੀ ਤੋਂ ਬਾਅਦ ਆਰਥਿਕ ਮੰਦੀ ਤੋਂ ਉੱਭਰਨ ਦੌਰਾਨ ਸਾਲ 2022 ਦੇ ਵਿੱਚ ਕੈਨੇਡਾ ਦੀ ਗ੍ਰੀਨ ਹਾਊਸ ਗੈਸਾਂ ਦੀ ਨਿਕਾਸੀ ਵਿੱਚ ਵਾਧਾ ਹੋਇਆ ਹੈ। ਨਵੀਂ ਨੈਸ਼ਨਲ ਇਨਵੈਂਟਰੀ ਰਿਪੋਰਟ ਦੇ ਅੰਕੜੇ ਦਰਸਾਉਂਦੇ ਨੇ ਕਿ 2021 ਦੇ ਵਿੱਚ 698 ਮੈਗਾਟਨ ਦੇ ਮੁਕਾਬਲੇ 2022 ਵਿੱਚ ਨਿਕਾਸ 708 ਮੈਗਾਟਨ ਤੱਕ ਪਹੁੰਚ ਗਿਆ ਹੈ। ਪਰ ਵਾਤਾਵਰਣ ਮੰਤਰੀ ਸਟੀਫਨ ਗਲਬੋਟ ਨੇ ਇਹ ਗੱਲ ਕਹੀ ਹੈ ਕਿ 2022 ਦੇ ਅੰਕੜੇ ਇਹ ਸੰਕੇਤ ਨੇ ਕਿ ਸਰਕਾਰ ਦੀਆਂ ਕਲਾਈਮੇਟ ਨੀਤੀਆਂ ਕੰਮ ਕਰ ਰਹੀਆਂ ਨੇ ਤੇ ਮਹਾਮਾਰੀ ਦੇ ਸਾਲਾਂ ਨੂੰ ਛੱਡ ਕੇ ਨਿਕਾਸੀ 25 ਸਾਲ ਦੇ ਵਿੱਚ ਸਭ ਤੋਂ ਹੇਠਾਂ ਦਰਜ ਹੋਈ ਹੈ। ਸਾਲਾਨਾ ਰਿਪੋਰਟ ਸੰਯੁਕਤ ਰਾਸ਼ਟਰ ਨੂੰ ਸੌਂਪੀ ਜਾਂਦੀ ਹੈ ਤੇ ਨਿਕਾਸੀ ਘਟਾਉਣ ਦੀ ਯੋਜਨਾ ਤੇ ਕੈਨੇਡਾ ਦੀ ਪ੍ਰਗਤੀ ਦਾ ਵੇਰਵਾ ਵੀ ਦਿੰਦੀ ਹੈ। 2019 ਵਿੱਚ ਕੈਨੇਡਾ ਵਿੱਚ 752 ਮੈਗਾਟਨ ਗ੍ਰੀਨ ਹਾਊਸ ਗੈਸਾਂ ਦੀ ਨਿਕਾਸੀ ਹੋਈ ਸੀ, ਜੋ ਕਿ 2022 ਦੇ ਮੁਕਾਬਲੇ 14 ਮੈਗਾਟਨ ਵੱਧ ਸੀ। ਗ੍ਰੀਨਪੀਸ ਦੇ ਬੁਲਾਰੇ ਨੇ ਕਿਹਾ ਹੈ ਕਿ ਆਰਥਿਕ ਉਛਾਲ ਦੇ ਮੱਦੇਨਜ਼ਰ ਨਿਕਾਸ ਦੇ ਵਿੱਚ ਵਾਧੇ ਦੀ ਉਮੀਦ ਕੀਤੀ ਗਈ ਸੀ, ਪਰ ਚੰਗੀ ਖਬਰ ਇਹ ਹੈ ਕਿ ਇਹ ਉਮੀਦ ਨਾਲੋਂ ਘੱਟ ਹੈ।
ਉਹਨਾਂ ਕਿਹਾ ਕਿ ਅੰਕੜੇ ਦਰਸਾਉਂਦੇ ਨੇ ਕਿ ਨਿਕਾਸੀ ਨੂੰ ਘਟਾਉਣ ਦੇ ਉਦੇਸ਼ ਨਾਲ ਬਣਾਏ ਨਿਯਮ ਪ੍ਰਭਾਵਸ਼ਾਲੀ ਰਹੇ ਨੇ। ਉਹਨਾਂ ਕਿਹਾ ਕਿ ਮੌਜੂਦਾ ਜਲਵਾਯੂ ਯੋਜਨਾ ਵਿੱਚ ਕਮੀ ਤੇਲ ਤੇ ਗੈਸ ਸੈਕਟਰਾਂ ਤੋਂ ਨਿਕਾਸ ਤੇ ਇੱਕ ਸੀਮਾ ਨਾ ਲਗਾਉਣਾ ਹੈ। ਪਿਛਲੇ ਦਸੰਬਰ ਵਿੱਚ ਲਿਬਰਲ ਸਰਕਾਰ ਨੇ ਤੇਲ ਤੇ ਗੈਸ ਉਦਯੋਗ ਤੋਂ ਨਿਕਾਸ ਨੂੰ ਸੀਮਿਤ ਕਰਨ ਲਈ ਵਚਨਬੱਧਤਾ ਪ੍ਰਗਟਾਈ ਸੀ, ਪਰ ਉਹ ਵੀ 2026 ਤੋਂ ਪਹਿਲਾਂ ਨਹੀਂ। ਯੋਜਨਾ ਦੇ ਹਿਸਾਬ ਦੇ ਨਾਲ ਆਉਣ ਵਾਲੇ ਮਹੀਨਿਆਂ ਵਿੱਚ ਕੁਝ ਚੰਗਾ ਹੋਣ ਦੀ ਉਮੀਦ ਹੈ ਤੇ 2022 ਵਿੱਚ ਤੇਲ ਤੇ ਗੈਸ ਖੇਤਰ ਵਿੱਚ ਇੱਕ ਵਾਰ ਫਿਰ ਕੈਨੇਡਾ ਵਿੱਚ ਨਿਕਾਸ ਦਾ ਸਭ ਤੋਂ ਵੱਡਾ ਸਰੋਤ ਰਿਹਾ ਹੈ, ਜੋ ਕਿ 30% ਤੋਂ ਵੀ ਥੋੜਾ ਵੱਧ ਹੈ। ਆਵਾਜਾਈ ਖੇਤਰ ਨਾਲ ਸੰਬੰਧਿਤ ਨਿਕਾਸ ਦੂਜੇ ਨੰਬਰ ਤੇ ਰਿਹਾ। ਲਿਬਰਲ ਸਰਕਾਰ ਨੇ 2030 ਤੱਕ ਗ੍ਰੀਨ ਹਾਊਸ ਗੈਸਾਂ ਦੀ ਨਿਕਾਸੀ 2005 ਦੇ ਪੱਧਰ ਤੋਂ 40% ਘੱਟ ਦੇ ਪੱਧਰ ਤੱਕ ਲਿਆਉਣ ਦਾ ਟੀਚਾ ਮਿੱਥਿਆ ਹੈ। ਇਹ ਯੋਜਨਾ 2026 ਤੱਕ 2005 ਦੇ ਪੱਧਰ ਤੋਂ ਨਿਕਾਸੀ ਵਿੱਚ 20% ਦੀ ਮੰਗ ਕਰਦੀ ਹੈ। ਪਿਛਲੇ ਸਾਲ ਫੈਡਰਲ ਸਰਕਾਰ ਦੁਆਰਾ ਜਾਰੀ ਕੀਤੇ ਗਏ ਅਨੁਮਾਨਾਂ ਨੇ ਦਰਸਾਇਆ ਕਿ ਕੈਨੇਡਾ ਉਸ ਟੀਚੇ ਤੱਕ ਪਹੁੰਚਣ ਲਈ ਲੀਹ ਤੇ ਸੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।